ਮਿੰਟੂ ਜੀ, ਕਿਸਾਨ ਅੰਦੋਲਨ ਦੌਰਾਨ ਮਾਰੇ ਗਏ ਨੌਜਵਾਨ ਸ਼ੁਭਕਰਨ ਸਿੰਘ ਦੇ ਭੋਗ ਤੇ ਮੌਕਾ ਸੀ ਜੀ, ਵੀਕਐਂਡ ਤੇ ਭੋਗ ਸੀਗਾ ਤੇ ਉੱਥੇ ਜਿਹੜਾ ਚੜ੍ਹਾਵਾ ਚੜ੍ਹਾਇਆ ਗਿਆ ਉਹਨੂੰ ਲੈ ਕੇ ਵਿਵਾਦ ਹੋ ਗਿਆ, ਰੌਲਾ ਪੈ ਗਿਆ। ਕੀ ਵੇਰਵਾ ਮਿੰਟੂ ਜੀ?
ਜੀ ਬਿਲਕੁਲ, ਇਸ ਵੇਲੇ ਜੇ ਆਪਾਂ ਕਹੀਏ ਕਿ ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦਾ ਇੱਕ ਨਾ ਅਨਾਉਂਸਮੈਂਟ ਜਿਹੜੀ ਹੈ ਉਹ ਪ੍ਰਸਾਰਿਤ ਹੋ ਰਹੀ ਆ, ਬਹੁਤ ਜ਼ਿਆਦਾ ਉਹਨੂੰ ਅੱਗੇ ਸ਼ੇਅਰ ਕੀਤਾ ਜਾ ਰਿਹਾ। ਤਾਂ ਬੇਸਿਕਲੀ ਉਹ ਇੱਕ ਐਸੀ ਅਨਾਉਂਸਮੈਂਟ ਆ ਜੋ ਇਸ ਮਾਮਲੇ ਨਾਲ ਜੁੜੀ ਆ ਜਿਹੜੀ ਗ੍ਰੰਥੀ ਸਿੰਘ ਵੱਲੋਂ ਕੀਤੀ ਗਈ ਆ ਬੱਲੋ ਪਿੰਡ ਦੇ ਵਿੱਚ।
ਹਾਂ
ਤਾਂ ਗ੍ਰੰਥੀ ਸਿੰਘ ਉਹਦੇ ਵਿੱਚ ਇਹ ਕਹਿੰਦੇ ਸੁਣਾਈ ਦਿੰਦੇ ਨੇ ਕਿ ਭਾਈ ਜੋ ਜਥੇਬੰਦੀ ਦੇ ਆਗੂ ਆ ਕੁਛ, ਉਹ ਕਹਿੰਦੇ ਆ ਕਿ ਖਰਚ ਜ਼ਿਆਦਾ ਹੋ ਗਿਆ, ਸੋ ਇਸ ਕਰਕੇ ਜੋ ਉੱਥੇ ਮੱਥਾ ਟੇਕਿਆ ਗਿਆ, ਜੋ ਚੜ੍ਹਾਵਾ ਹੋਇਆ ਕਿ ਭਾਈ ਉਹ ਸਾਨੂੰ ਦਿਓ, ਤੇ ਇਸ ਕਰਕੇ ਆਪਾਂ ਕੱਲ੍ਹ ਨੂੰ ਇਕੱਤਰਤਾ ਰੱਖੀ ਆ ਕਿ ਗੁਰਦੁਆਰਾ ਕਮੇਟੀ ਦੇ ਮੈਂਬਰ ਵੀ ਆਉਣ ਤੇ ਕੁਛ ਜਿਹੜੇ ਨਗਰ ਨਿਵਾਸੀ ਆ ਉਹ ਵੀ ਆਉਣ, ਤਾਂ ਕਿ ਇਸ ਮਸਲੇ ਦਾ ਹੱਲ ਕਰੀਏ। ਦੂਸਰੇ ਪਾਸੇ ਜਿਹੜੇ ਜਥੇਬੰਦੀ ਦੇ ਲੋਕਲ ਆਗੂ ਆ ਉਹਨਾਂ ਦਾ ਕਹਿਣਾ ਹੈ ਕਿ ਵੇਖੋ ਯਾਰ, ਅਸੀਂ ਪੈਸਾ ਨਹੀਂ ਮੰਗ ਰਹੇ, ਅਸੀਂ ਕੋਈ ਚੜ੍ਹਾਵਾ ਨਹੀਂ ਵਾਪਸ ਮੰਗ ਰਹੇ, ਬਲਕਿ ਅਸੀਂ ਗੁਰੂ ਘਰ ਤੋਂ ਇਮਦਾਦ ਮੰਗੀ ਆ।
ਹੂੰ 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 ਹੂੰ
ਹੁਣ ਮਤਲਬ ਕਿ ਦੋਵਾਂ ਪਾਸਿਆਂ ਤੋਂ ਥੋੜ੍ਹੀ ਜਿਹੀ ਉਲਝਣ ਆ। ਉਧਰੋਂ ਗ੍ਰੰਥੀ ਸਿੰਘ ਕਹਿੰਦਾ ਕਿ ਜੋ ਮੱਥਾ ਟਿਕਾਈ ਉਸ ਦਿਨ ਇਕੱਠੀ ਹੋਈ ਆ ਮਾਇਆ, ਤਾਂ ਉਹ ਜਿਹੜਾ ਪੈਸਾ ਵਾਪਸ ਮੰਗਿਆ ਜਾ ਰਿਹਾ ਕਿ ਸਾਡਾ ਖਰਚ ਵਧੇਰੇ ਹੋ ਗਿਆ। ਹੁਣ ਇਸ ਗੱਲ ਨੂੰ ਇਸ ਤਰ੍ਹਾਂ ਸਮਝ ਸਕਦੇ ਹਾਂ ਨਾ ਕਿ ਜਦੋਂ ਭੋਗ ਪਾਇਆ ਗਿਆ, ਇਕੱਤਰਤਾ ਤਾਂ ਉੱਥੇ ਵਿਸ਼ਾਲ ਸੀ, ਬਹੁਤ ਜ਼ਿਆਦਾ ਸੀ, ਸਾਰੇ ਪ੍ਰਬੰਧ ਕੌਣ ਦੇਖ ਰਿਹਾ ਕਿ ਜਥੇਬੰਦੀ ਵਾਲੇ।
ਜੀ। ਹੂੰ ਜੀ।
ਤਾਂ ਦੂਸਰੇ ਪਾਸੇ ਹੁਣ ਗ੍ਰੰਥੀ ਸਿੰਘ ਕਹਿੰਦਾ ਕਿ ਜਥੇਬੰਦੀ ਵਾਲੇ ਕਹਿੰਦੇ ਕਿ ਭੋਗ ਤੇ ਖਰਚ ਵਧੇਰੇ ਹੋ ਗਿਆ, ਸੋ ਇਸ ਕਰਕੇ ਇਹਦੇ ਚੋਂ ਪੈਸਾ ਦਿਓ।
ਹੂੰ ਹੂੰ
ਹੁਣ ਜਿਹੜੇ ਜਥੇਬੰਦੀ ਵਾਲੇ ਉਹ ਕਹਿੰਦੇ ਜੀ ਨਹੀਂ, ਅਸੀਂ ਇਮਦਾਦ ਮੰਗੀ, ਇਮਦਾਦ ਫਿਰ ਕਿਉਂ ਮੰਗ ਰਹੇ ਹੋ? ਕਿਉਂਕਿ ਸਵਾਲ ਤੇ ਖੜੇ ਹੋਣਗੇ ਨਾ ਇਸ ਮਾਮਲੇ ਦੇ ਵਿੱਚ।
ਜੀ।
ਤੁਹਾਨੂੰ ਯਾਦ ਹੋਣਾ ਹੈ ਕਿ ਜਿਸ ਵੇਲੇ ਸੰਸਕਾਰ ਨਾ ਕਰਨ ਤੇ ਅੜ ਗਈਆਂ ਸਨ ਇਹ ਜਥੇਬੰਦੀਆਂ, ਖਾਸ ਤੌਰ ਤੇ ਜਿਹੜੇ ਮੋਹਰੀ ਆਗੂ ਸੀ, ਤਾਂ ਉਹਨਾਂ ਨੇ ਕੀ ਕਿਹਾ ਸੀ? ਕਿਉਂਕਿ ਸਰਕਾਰ ਉਦੋਂ ਤੱਕ ਇੱਕ ਕਰੋੜ ਰੁਪਏ ਦਾ ਐਲਾਨ ਕਰ ਚੁੱਕੀ ਸੀ, ਤਾਂ ਆਗੂ ਕਹਿੰਦੇ ਸਨ ਕਿ ਸਾਨੂੰ ਪੈਸਿਆਂ ਦੀ ਤੇ ਕੋਈ ਲੋੜ ਹੀ ਨਹੀਂ, ਬਹੁਤ ਸਾਰੇ ਪੈਸੇ ਜਿਹੜੇ ਆ ਸ਼ੁਭਕਰਨ ਸਿੰਘ ਦੇ ਘਰਦਿਆਂ ਦੇ ਅਕਾਊਂਟ ਦੇ ਵਿੱਚ ਪੈ ਚੁੱਕੇ ਨੇ ਆਲਰੇਡੀ।
ਹੂੰ ਹੂੰ ਜੀ। ਹੂੰ ਹੂੰ
ਯਾਨੀ ਉਹਨਾਂ ਦਾ ਕਹਿਣਾ ਸੀਗਾ ਕਿ ਨਿਆਂ ਸਾਨੂੰ ਚਾਹੀਦਾ, ਪੈਸੇ ਦੀ ਕੋਈ ਸਾਨੂੰ ਉੜਤੋੜ ਹੈ ਹੀ ਨਹੀਂ ਹੈ।
ਜੀ।
ਤਾਂ ਫਿਰ ਯਕਦਮ ਤੁਹਾਨੂੰ ਕੀ ਐਸੀ ਲੋੜ ਪੈ ਗਈ ਕਿ ਹੁਣ ਤੁਸੀਂ ਗੁਰੂ ਘਰ ਤੋਂ ਇਮਦਾਦ ਮੰਗ ਰਹੇ ਹੋ?
ਜੀ।
ਜਾਂ ਫਿਰ ਤੁਸੀਂ ਪਹਿਲਾਂ ਹੀ ਖੋਲ੍ਹ ਕੇ ਨਗਰ ਨਿਵਾਸੀਆਂ ਨਾਲ ਗੱਲ ਕਰਦੇ ਕਿ ਹਾਂ ਭਾਈ ਤੁਸੀਂ ਸਾਨੂੰ ਥੋੜ੍ਹੀ ਸਪੋਰਟ ਕਰੋ।
ਜੀ।
ਤਾਂ ਇਹ ਗੱਲ ਜਿਹੜੀ ਆ ਉਹ ਇਸ ਵੇਲੇ ਜਦੋਂ ਵਾਇਰਲ ਹੋਈ ਆ ਤਾਂ ਬਹੁਤ ਜ਼ਿਆਦਾ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਤੂਲ ਮਿਲਦਾ ਇਹਨਾਂ ਚੀਜ਼ਾਂ ਨੂੰ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਵੀ ਇੱਕ ਮਸਲਾ ਖੜਾ ਹੋ ਸਕਦਾ। ਹਾਲਾਂਕਿ ਹੁਣ ਸਵੇਰੇ ਵੱਲੋਂ ਪਿੰਡ ਦੇ ਵਿੱਚ ਕੀ ਇਕੱਠ ਹੁੰਦਾ, ਕੀ ਉਹਦੇ 'ਚ ਫੈਸਲਾ ਹੁੰਦਾ, ਉਹਦਾ ਤਾਂ ਪਤਾ ਨਹੀਂ ਹੈ, ਪਰ ਕਾਫੀ ਵੱਡੀ ਖਬਰ ਬਣ ਗਈ। ਹਾਲਾਂਕਿ ਕੋਈ ਮਾਮਲਾ ਐਡਾ ਵੱਡਾ ਨਹੀਂ ਹੈ, ਪਰੰਤੂ ਜਿਵੇਂ ਆਪਾਂ ਕਹਿ ਲਈਏ ਨਾ ਕਿ ਸਪਸ਼ਟਤਾ ਦੀ ਘਾਟ ਹੈ ਕਿ ਜੇ ਤੁਸੀਂ ਪ੍ਰਬੰਧ ਕੀਤੇ, ਤੁਸੀਂ ਪਹਿਲਾਂ ਹੀ ਕਹਿੰਦੇ ਨਗਰ ਨਿਵਾਸੀਆਂ ਨੂੰ ਜਾਂ ਗੁਰੂ ਘਰ ਦੇ ਜਿਹੜੇ ਸੇਵਾਦਾਰ ਆ ਕਿ ਭਾਈ ਆਹ ਹਿਸਾਬ ਕਿਤਾਬ ਆ, ਸਾਡੀ ਇਮਦਾਦ ਕਰੋ।
ਜੀ
ਤਾਂ ਜਦੋਂ ਹੁਣ ਤੁਸੀਂ ਪ੍ਰਬੰਧ ਕੀਤੇ ਸੀਗੇ ਤਾਂ ਉਸ ਤੋਂ ਬਾਅਦ ਹੁਣ ਕਹਿ ਰਹੇ ਹੋ ਕਿ ਗੁਰੂ ਘਰ ਸਾਡੀ ਇਮਦਾਦ ਕਰੇ।
ਜੀ
ਸਮਝ ਤੋਂ ਪਰੇ ਦੀ ਗੱਲ ਹੈ ਕਿ ਕਿਸ ਤਰ੍ਹਾਂ ਦੀ ਰਣਨੀਤੀ ਘੜ ਕੇ ਚੱਲਦੇ ਪਏ ਨੇ।
ਜੀ ਜੀ ਮਿੰਟੂ ਜੀ, ਇੱਧਰ navjot singh sidhu ਵੱਲੋਂ ਇਹ ਦਾਅਵਾ ਕੀਤਾ ਗਿਆ ਵੀ bhagwant mann ਪਹਿਲਾਂ ਕਾਂਗਰਸ ਜੁਆਇਨ ਕਰਨੀ ਚਾਹੁੰਦੇ ਸੀ।
ਜੀ ਹਾਂ, navjot singh sidhu ਨੇ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬਲਾਸਟ ਕਰ ਦਿੱਤਾ। ਹਾਲਾਂਕਿ navjot singh sidhu ਦੇ ਮਾਮਲੇ 'ਚ ਆਪਾਂ ਜੇ ਵੇਖੀਏ ਤੇ ਕੁਛ ਦਿਨਾਂ ਤੋਂ ਮਾਨ ਸਾਹਿਬ ਜਿਹੜੇ ਆ ਉਹ ਕਾਫੀ ਰਗੜਾ ਫੇਰ ਰਹੇ ਸੀਗੇ।
ਹੂੰ ਹੂੰ
ਮਾਨ ਸਾਹਿਬ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਪਿੱਛੇ ਜੇ ਇੱਕ ਟ੍ਰੇਨ ਨਹੀਂ ਸੀ ਜਿਹੜੀ ਉੱਥੋਂ ਭੱਜ ਪਈ ਸੀ ਬਿਨਾਂ ਡਰਾਈਵਰ ਤੋਂ ਕਠੂਏ ਤੋਂ, ਤੇ ਮਸਾਂ ਆ ਕੇ ਮੁਕੇਰੀਆਂ ਦੇ ਲਾਗੇ ਰੋਕੀ ਗਈ।
ਜੀ
ਉਹ ਕਹਿੰਦੇ ਕਿ ਸਿੱਧੂ ਇਸੇ ਤਰ੍ਹਾਂ ਦਾ ਹੀ ਆ, ਨਾ ਤਾਂ ਰੇਲਵੇ ਟਰੈਕ ਤੋਂ ਉਤਰਦਾ ਤੇ ਨਾ ਹੀ ਇਹਦੇ ਤੇ ਕੰਟਰੋਲ ਆ।
ਜੀ
ਤਾਂ navjot singh sidhu ਨੂੰ ਇਹ ਜਿਹੜਾ ਪਰਸਨਲ ਅਟੈਕ ਸੀ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹ ਥੋੜਾ ਚੁੱਭਿਆ।
ਹੂੰ ਹੂੰ
ਤਾਂ ਜਿਹੜੀ ਚੁਭਣ ਹੁੰਦੀ ਆ ਫਿਰ ਤੁਹਾਨੂੰ ਪਤਾ ਕਈ ਵਾਰ ਖਿਝ ਦੇ ਰੂਪ 'ਚ ਨਿਕਲਦੀ ਹੈ, ਕਈ ਵਾਰ ਭੜਾਸ ਦੇ ਰੂਪ 'ਚ ਨਿਕਲਦੀ ਆ।
ਜੀ
ਇਹਨਾਂ ਦੇ ਕੋਲ ਕਿਉਂਕਿ ਸ਼ਬਦਾਂ ਦਾ ਭੰਡਾਰ ਆ, ਸ਼ਬਦਾਂ ਦਾ ਬਹੁਤ ਭੰਡਾਰ ਵੱਡਾ ਹੈ navjot singh sidhu ਦਾ। ਤਾਂ ਫਿਰ ਜਦੋਂ ਇਹ ਗੱਲ ਕਰਦੇ ਆ ਤਾਂ ਪ੍ਰਭਾਵਸ਼ਾਲੀ ਢੰਗ ਦੇ ਨਾਲ ਨਾਲ ਕਈ ਵਾਰ ਨਾਟਕੀ ਢੰਗ ਵੀ ਇਸਤੇਮਾਲ ਕਰਦੇ ਆ।
ਜੀ
ਪਰ ਐਤਕੀ ਇਹਨਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਦਿਆਂ ਜਿਹੜਾ ਖੁਲਾਸਾਨੁਮਾ ਇਹ ਆਪਾਂ ਇੱਕ ਤਰ੍ਹਾਂ ਨਾਲ ਕਹਿ ਲਈਏ ਕਿ ਸਾਰਾ ਸ਼ਬਦਾਂ ਦਾ ਬਾਣਾ ਬੁਣਿਆ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ bhagwant mann ਮੇਰੇ ਕੋਲ ਆਏ ਸੀਗੇ।
ਹਾਂ ਹਾਂ
ਇਹ ਅਕਸਰ navjot singh sidhu ਬਾਰੇ ਕਿਹਾ ਜਾਂਦਾ ਹੈ ਜੀ ਇਹ ਮਤਲਬ ਕਿ ਸਾਡੇ ਇੱਥੇ ਪਾਰਟੀ ਚ ਆਉਣਾ ਚਾਹੁੰਦੇ ਸੀਗੇ, ਉਦੋਂ ਗੱਲਬਾਤ ਜਿਹੜੀ ਹੈ ਬਣੀ ਨਹੀਂ। ਤਾਂ ਇਹ ਕਹਿੰਦੇ ਕਿ ਦੇਖੋ ਗੱਲ ਇਹ ਆ ਕਿ ਇਹ ਮੈਂ ਜ਼ਰੂਰ ਦੱਸ ਸਕਦਾ ਕਿ ਅਪਰੋਚ ਕਿਸ ਨੇ ਕੀਤਾ ਸੀਗਾ।
ਜੀ
ਜੇ ਤੁਹਾਡੇ ਕੋਲ ਸੁਣਨ ਵਾਸਤੇ ਸਮਾਂ ਹੈ ਭਗਵੰਤ ਮਾਨ ਸਾਹਿਬ ਤਾਂ ਤੁਸੀਂ ਆਏ ਸੀ ਬਿਲਕੁਲ, ਤੇ ਜੇ ਜਗ੍ਹਾ ਵੀ ਪੁੱਛੋਗੇ ਤੇ ਮੈਂ ਤੁਹਾਨੂੰ ਉਹ ਦੱਸ ਦਿਆਂਗਾ, ਪਰ ਤੁਸੀਂ ਪੁੱਛੋਗੇ ਨਹੀਂ।
ਹੂੰ ਹੂੰ ਹੂੰ
ਤੇ ਨਾਲ ਉਹਨਾਂ ਨੇ ਕਿਹਾ ਕਿ ਬਈ ਭਗਵੰਤ ਮਾਨ ਨੂੰ ਕਹੋ ਕਿ ਗੁਰਦੁਆਰੇ ਚੜ੍ਹ ਕੇ ਦੇਖੇ, ਉਹਦੀ ਪਿੱਠ ਸੁਣਦੀ ਆ।
ਹੂੰ ਹੂੰ
ਉਹਨੇ ਮੈਨੂੰ ਕਿਹਾ ਭਾਈ ਜੀ ਮੈਂ ਤੁਹਾਡਾ ਡਿਪਟੀ ਬਣਨ ਨੂੰ ਤਿਆਰ ਆ, ਕਾਂਗਰਸ ਦੇ ਵਿੱਚ ਮੈਨੂੰ ਸ਼ਾਮਲ ਕਰਵਾ ਲਓ, ਤੇ ਜੇਕਰ ਤੁਸੀਂ aam admi party ਦੇ ਵਿੱਚ ਆਉਣਾ ਚਾਹੁੰਦੇ ਜੇ ਤਾਂ ਫਿਰ ਮੈਨੂੰ ਤੁਹਾਡਾ ਡਿਪਟੀ ਬਣਨ ਦੇ ਵਿੱਚ ਤਦ ਵੀ ਕੋਈ ਇਤਰਾਜ਼ ਨਹੀਂ ਹੈ।
ਹੂੰ ਹੂੰ ਜੀ ਜੀ
ਪਰ ਮੈਂ ਉਹਨੂੰ ਕਹਿ ਦਿੱਤਾ ਕਿ ਦੇਖ ਵੀ ਮਿੱਤਰਾ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਲਈ ਮੈਂ ਵਚਨਬੱਧ ਹਾਂ, ਇਹ ਮੁਮਕਿਨ ਹੀ ਨਹੀਂ ਹੈ। ਜੇ ਤੂੰ ਆਉਣਾ ਚਾਹੁੰਦਾ ਹੈ ਤਾਂ welcome ਹੈ, ਦਿੱਲੀ ਜਾ ਕੇ ਭਾਈ ਯਾਨੀ ਰਾਹੁਲ ਗਾਂਧੀ ਦੇ ਨਾਲ ਗੱਲ ਕਰੋ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕਹਿੰਦੇ ਕਿ ਮੈਂ ਕਦੇ ਉਹਦੇ ਨਾਲ ਗੱਲ ਨਹੀਂ ਕੀਤੀ। ਤਾਂ ਆਪਾਂ ਦੇਖਿਆ ਸੀਗਾ ਕਿ ਥੋੜੇ ਪਰਸਨਲ ਹੋਏ ਪਏ ਸੀਗੇ ਇੱਕ ਦੂਜੇ ਤੇ, ਹੁਣ ਮਾਮਲਾ ਜਿਹੜਾ ਖੁਲਾਸਿਆਂ ਤੱਕ ਚਲਾ ਗਿਆ।
ਹੂੰ ਹੂੰ
ਤਾਂ navjot singh sidhu ਦੇ ਇਸ ਬਿਆਨ ਤੇ ਕੀ ਮਾਨ ਸਾਹਿਬ ਪ੍ਰਤੀਕਰਮ ਦੇਣਗੇ? ਪਰ ਮੈਨੂੰ ਨਹੀਂ ਲੱਗਦਾ ਛੇਤੀ ਕੀਤਿਆਂ ਪ੍ਰਤੀਕਰਮ ਦੇਣਗੇ, ਪਰ ਜੇ ਦੇਣਗੇ ਤਾਂ ਕਾਫੀ ਉਹ ਬਚ ਬਚਾ ਕੇ ਕਾਫੀ ਠੋਸ ਦਲੀਲ ਦੇ ਨਾਲ ਦੇਣਗੇ।
ਜੀ।
ਪਰ ਇਹਦੇ ਵਿੱਚ ਤਾਂ ਇੱਕ ਵਾਰੀ ਅੱਗੇ ਵੀ ਸੁੱਚਾ ਸਿੰਘ ਛੋਟੇਪੁਰ ਨੇ ਵੀ ਕਿਹਾ ਸੀਗਾ ਕਿ navjot singh sidhu ਦੀ ਜਦੋਂ ਆਮਦ ਦੀ ਖਬਰ ਹੋਈ ਤੇ ਇਹ ਅੱਧੀ ਰਾਤ ਨੂੰ ਹੀ ਉੱਠ ਕੇ ਉਹਨਾਂ ਦੇ ਚਾਚਾ ਚਾਚਾ ਬਹੁਤ ਕੰਮ ਖਰਾਬ ਹੋ ਚੱਲਿਆ ਈ, ਉਹ ਆ ਰਿਹਾ ਈ।
ਹੂੰ
ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਸੀਗੀਆਂ ਉਹ ਸੁੱਚਾ ਸਿੰਘ ਛੋਟੇਪੁਰ ਨੇ ਵੀ ਕਹੀਆਂ ਸੀਗੀਆਂ। ਪਰ ਆਹ navjot singh sidhu ਨੇ ਜਿਹੜੀ ਗੱਲ ਕਹੀ ਆ ਕਿ ਬਾਈ ਇਹ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਸਾਰੇ ਕ੍ਰਾਂਤੀਕਾਰੀਆਂ ਵਾਸਤੇ ਹੀ ਝਟਕਾ ਹੈ। aam admi party ਦੇ ਜਿਹੜੇ ਕ੍ਰਾਂਤੀਕਾਰੀ ਹੈ ਕਿ ਤੁਹਾਡੀ ਤੇ ਕ੍ਰਾਂਤੀ ਜਿਹੜੀ ਸੀ ਉਹ ਸਾਰੀ ਦੀ ਸਾਰੀ ਚਲੀ ਚੱਲੀ ਸੀਗੀ।
ਜੀ।
ਇਹ ਆਪਣੇ ਆਪ ਦੇ ਵਿੱਚ ਬੜਾ ਵੱਡਾ ਮਸਲਾ ਹੈ। ਤਾਂ ਖੈਰ ਇਹ ਤਾਂ ਵੈਸੇ ਆਪਾਂ ਨੂੰ ਪਤਾ ਨੈਤਿਕਤਾ, ਵਿਚਾਰਧਾਰਾ, ਆਈਡੀਓਲੋਜੀ ਵਗੈਰਾ ਜਿਹੜੀਆਂ ਕਿਤਾਬੀ ਗੱਲਾਂ ਨੇ ਅੱਜ ਦੀ ਰਾਜਨੀਤੀ 'ਚ ਸਵੇਰੇ ਕੀ ਆ, ਸ਼ਾਮ ਨੂੰ ਕਿੱਥੇ ਆ, ਪਤਾ ਨਹੀਂ, ਸੌਂਦੇ ਕਿਤੇ ਨੇ, ਉੱਠਦੇ ਕਿਤੇ ਨੇ, ਲੀਡਰਾਂ ਦਾ ਕੰਮ ਇਹੋ ਜਿਹਾ ਹੀ ਆ। ਖੈਰ navjot singh sidhu ਨੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਵੱਡਾ ਦਾਅਵਾ ਕੀਤਾ ਹੈ।
ਜੀ। ਮਿੰਟੂ ਜੀ, ਵਿਧਾਨ ਸਭਾ ਦੇ ਵਿੱਚ ਗੂੰਜ ਉੱਠੀ ਅੱਜ ਭੁੱਕੀ, ਇਹਦਾ ਕੀ ਵੇਰਵਾ ਜੀ?
ਭੁੱਕੀ ਦੀ ਨਿਕਲੀ ਪੂਰੀ ਧੁੱਕੀ ਕਹਿ ਸਕਦੇ ਹਾਂ ਕਿ ਦੇਖੋ ਅੱਜ ਹਰਮੀਤ ਸਿੰਘ ਪਠਾਨ ਮਾਜਰਾ ਨੇ ਉੱਥੇ ਮੁੱਦਾ ਚੁੱਕ ਦਿੱਤਾ ਕਿ ਭਾਈ ਸਿੰਥੈਟਿਕ ਡਰੱਗ ਦੇ ਨਾਲ ਇੰਨੀਆਂ ਮੌਤਾਂ ਹੋ ਰਹੀਆਂ ਨੇ।
ਹੂੰ ਹੂੰ
ਉਹਨਾਂ ਨੇ ਅੱਜ ਅੰਕੜਾ ਵੀ ਪੇਸ਼ ਕੀਤਾ ਸ਼ਾਇਦ ਲਾਸਟ ਸਾਲ ਦਾ, ਇੱਕ ਮਾਰਚ ਤੋਂ ਲੈ ਕੇ ਇੱਕ ਮਾਰਚ ਇਸ ਤੱਕ ਦਾ।
ਹੂੰ ਹੂੰ
ਉਹ ਕਹਿੰਦੇ ਆ ਕਿ ਇੱਕ ਸੌ ਉਨਾਹਠ ਓਵਰਡੋਜ਼ ਦੇ ਨਾਲ ਮੌਤਾਂ ਹੋਈਆਂ, ਸਾਰਾ ਕੁਝ ਸਿੰਥੈਟਿਕ ਡਰੱਗ ਦਾ ਪੁਆੜਾ, ਤਾਂ ਕਿਉਂ ਨਾ ਅਸੀਂ ਕੁਦਰਤੀ ਖੇਤੀ ਕਰੀਏ, ਮਤਲਬ ਕਿ ਅਫੀਮ ਉਗਾਈਏ, ਭੁੱਕੀ ਉਗਾਈਏ ਤੇ ਬਾਈ ਜਵਾਨੀ ਬਚੂਗੀ। ਉਹਨਾਂ ਨੇ ਤੇ ਇੱਥੋਂ ਤੱਕ ਕਿਹਾ ਕਿ ਵੇਖੋ ਕਿੰਨੇ ਆਈ ਵੀ ਐਫ ਸੈਂਟਰ ਖੁੱਲ੍ਹੇ ਹੋਏ ਆ, ਇਹ ਸਾਰਾ ਕੁਝ ਜਿਹੜਾ ਹੈ ਉਹ ਸਿੰਥੈਟਿਕ ਡਰੱਗ ਦੀ ਮਾਰ ਕਰਕੇ ਆ।
ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਸਪੀਕਰ ਸਾਹਿਬ ਪਹਿਲਾਂ ਤਾਂ ਮੁਸਕਰਾਏ, ਹਾਲਾਂਕਿ ਮਾਮਲਾ ਗੰਭੀਰ ਹੈ, ਉਹ ਹੱਸੇ ਬਹੁਤ, ਉਹਨਾਂ ਦਾ ਤਾਂ ਹਾਸਾ ਜਿਹੜਾ ਸੀ ਰੋਕ ਹੀ ਨਹੀਂ ਸੀ ਰਿਹਾ।
ਜੀ।
ਫਿਰ ਉਹਨਾਂ ਨੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਨੂੰ ਕਿਹਾ ਕਿ ਹਾਂ ਭਾਈ ਇਹਦੇ ਤੇ ਜਵਾਬ ਦਿਓ। ਗੁਰਮੀਤ ਸਿੰਘ ਖੁੱਡੀਆਂ ਹੋਰੀ ਕਹਿੰਦੇ ਕਿ ਮੈਂ ਤੇ ਆਪ ਉਸ ਉਮਰ ਦੇ ਵਿੱਚ ਹਾਂ ਜਦੋਂ ਭਾਈ ਭੋਰਾ ਖਾ ਲੈਣੀ ਪੈਂਦੀ ਆ।
ਹੂੰ
ਮਤਲਬ ਕਿ ਹਾਸਾ ਠੱਠਾ ਉੱਥੇ ਖੂਬ ਚੱਲਿਆ।
ਹੂੰ
ਇਸ ਤੋਂ ਬਾਅਦ ਜਿਹੜੇ ਇੱਕ ਹੋਰ ਨੇ ਵਿਧਾਇਕ ਬਿਲਾਸਪੁਰੀ, ਉਹਨਾਂ ਨੇ ਵੀ ਇਹਦਾ ਸਮਰਥਨ ਕਰ ਦਿੱਤਾ ਤੇ ਸਾਰੇ ਹੀ ਉੱਥੇ ਖੁਸ਼ ਨਜ਼ਰ ਆਏ ਕਿ ਕਮਾਲ ਦੀ ਗੱਲ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਤੇ ਭਾਈ ਛੁਪਿਆ ਰੁਸਤਮ ਨਿਕਲਿਆ ਜਿਹਨੇ ਏਡਾ ਮੁੱਦਾ ਜਿਹੜਾ ਉਹ ਚੁੱਕ ਦਿੱਤਾ।
ਜੀ।
ਤੇ ਹਰਮੀਤ ਸਿੰਘ ਪਠਾਨ ਮਾਜਰਾ ਨੇ ਆਖਿਆ ਵੀ, ਉਹ ਕਹਿੰਦੇ ਜੀ ਜੀ ਤੇ ਸਾਰਿਆਂ ਦਾ ਕਰਦਾ, ਪਰ ਇਹ ਮੁੱਦਾ ਕੋਈ ਡਰਦਾ ਚੁੱਕਦਾ ਨਹੀਂ ਸੀ।
ਹੂੰ
ਹੇਠਲੇ ਪੱਧਰ ਤੇ ਜਦੋਂ ਅਸੀਂ ਜਾਂਦੇ ਹਾਂ, ਲੋਕ ਸਾਡੇ ਕੋਲ ਇਹ ਮੁੱਦਾ ਚੁੱਕਦੇ ਆ ਤੇ ਫਿਰ ਸਾਡਾ ਫਰਜ਼ ਬਣਦਾ ਕਿ ਸਦਨ ਤੱਕ ਲੋਕਾਂ ਦੀ ਆਵਾਜ਼ ਲੈ ਕੇ ਆਈਏ। ਇਸ ਤੋਂ ਬਾਅਦ ਕਮਾਲ ਦੀ ਗੱਲ ਇਹ ਆ ਕਿ ਮੈਂ ਪ੍ਰਾਈਮ ਟਾਈਮ ਤੇ ਦੇਖ ਰਿਹਾ ਸੀਗਾ ਪੰਜਾਬੀ ਜਿਹੜਾ ਮੀਡੀਆ, ਖਾਸ ਤੌਰ ਤੇ ਇੱਥੇ ਪੰਜਾਬ ਦੇ ਵਿੱਚ ਜੋ ਚੱਲਦਾ ਮੁੱਖ ਧਾਰਾ ਦਾ ਮੀਡੀਆ, ਉਹ ਚੈਨਲਾਂ ਤੇ ਵੀ ਡਿਬੇਟ ਆ ਗਈ ਇਸ ਮੁੱਦੇ ਤੇ।
ਅੱਛਾ ਜੀ।
ਤਾਂ ਬਹੁਤ ਸਾਰੇ ਬੁੱਧੀਜੀਵੀ, ਬਹੁਤ ਸਾਰੇ ਜਿਹੜੇ ਸਮਾਜ ਸੇਵੀ ਆ, ਉਹ ਹੱਕ 'ਚ ਆ।
ਹੂੰ ਹੂੰ
ਮਤਲਬ ਕਿ ਵੋਟਾਂ ਤੋਂ ਪਹਿਲਾਂ ਹੋ ਸਕਦਾ bhagwant mann, ਕਿਉਂਕਿ ਤੁਹਾਨੂੰ ਮੈਂ ਦੱਸਾਂ ਜੋ ਹਰਮੀਤ ਸਿੰਘ ਪਠਾਨ ਮਾਜਰਾ ਹੈ ਨਾ, bhagwant mann ਦੀ ਜੋ ਬੀਵੀ ਆ ਡਾਕਟਰ ਗੁਰਪ੍ਰੀਤ ਕੌਰ ਜੀ, ਉਹਦਾ ਫੁੱਫੜ ਲੱਗਦਾ।
ਹੂੰ ਜੀ, ਅੱਛਾ ਜੀ।
ਮਤਲਬ ਕਿ ਇਹਦੇ ਉਸੇ ਪਿੰਡ ਹੀ ਸਹੁਰੇ ਆ ਜਿੱਥੇ ਮਾਨ ਸਾਹਿਬ ਸ਼ਾਦੀਸ਼ੁਦਾ ਨੇ, ਔਰ ਲਾਗੇ ਹੀ ਆ ਪਟਿਆਲੇ ਜ਼ਿਲ੍ਹੇ ਦੇ ਨਾਲ ਹੀ ਏਰੀਆ ਪੈਂਦਾ ਹਰਿਆਣੇ ਦਾ, ਉੱਥੇ ਆ।
ਹੂੰ ਹੂੰ
ਤਾਂ ਮਤਲਬ ਕਿ ਇਹਨਾਂ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਪਰਿਵਾਰਕ ਸਾਂਝ ਆ।
ਜੀ।
ਇਹ ਤੇ ਇਹ ਤੇ ਨਹੀਂ ਹੈ ਕਿ ਇੱਕ ਸੋਚਿਆ ਸਮਝਿਆ ਮੂਵ ਹੋਇਆ, ਕਿਉਂਕਿ ਵੋਟਾਂ ਵਾਸਤੇ ਬਹੁਤ ਕੁਝ।
ਹੂੰ ਹੂੰ
ਅੱਜ ਤੁਸੀਂ ਇਹ ਦੇਖੋ ਨਾ, ਨਰਿੰਦਰ ਮੋਦੀ ਸਰਕਾਰ ਨੇ ਜਾਂਦਿਆਂ ਜਾਂਦਿਆਂ ਡੀਏ ਵਧਾ ਦਿੱਤਾ ਕੇਂਦਰੀ ਮੁਲਾਜ਼ਮਾਂ ਦਾ, ਲੱਖਾਂ ਮੁਲਾਜ਼ਮਾਂ ਨੂੰ ਖੁਸ਼ ਕਰ ਦਿੱਤਾ।
ਹੂੰ ਹੂੰ
ਸੋ ਇਸ ਤਰ੍ਹਾਂ ਦੇ ਮੂਵ ਚੱਲੇ ਜਾ ਰਹੇ ਆ। ਰਾਜਨੀਤੀ ਤੁਹਾਨੂੰ ਪਤਾ ਹੀ ਆ। ਤਾਂ ਖੈਰ ਇਹ ਪਤਾ ਨਹੀਂ ਹੁਣ ਕਿ ਇੱਕ ਰਣਨੀਤਿਕ ਪੈਂਤੜਾ ਹੈ ਜਾਂ ਫਿਰ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਲੱਗਿਆ ਕਿ ਹਾਂ ਯਾਰ ਮੈਨੂੰ ਬੋਲ ਲੈਣਾ ਚਾਹੀਦਾ। ਤਾਂ ਕੱਲ੍ਹ ਤੱਕ ਹਰਮੀਤ ਸਿੰਘ ਪਠਾਨ ਮਾਜਰਾ ਜੋ ਪੱਤਰਕਾਰਾਂ ਦੇ ਨਾਲ ਉਲਝਣ ਕਰਕੇ ਪੂਰਾ ਖਲਨਾਇਕ ਨਜ਼ਰ ਆ ਰਿਹਾ ਸੀਗਾ, ਅੱਜ ਜੇ ਤੁਸੀਂ ਵੇਖੋ ਕਿ ਸੋਸ਼ਲ ਮੀਡੀਆ ਤੇ ਜਿਹੜੇ ਖਾਣ ਪੀਣ ਦੇ ਸ਼ੌਕੀਨ ਆ ਉਹ ਕਹਿੰਦੇ ਕਿ ਬੱਲੇ ਬੱਲੇ ਮਿੱਤਰਾ, ਇੱਕੋ ਦਿਲ ਸੀ, ਤੂੰ ਕਿੰਨੀ ਵਾਰੀ ਜਿੱਤੇਗਾ ਯਾਰ ਸਾਡਾ।
ਹੂੰ ਹੂੰ ਮਿੰਟੂ ਜੀ, ਕਿਸਾਨ ਅੰਦੋਲਨ ਨੂੰ ਲੈ ਕੇ High Court ਨੇ ਬੜਾ ਸਖਤ ਰੁਖ ਅਪਣਾਇਆ, ਕੀ ਆਖਿਆ ਕੋਰਟ ਨੇ?
ਵੇਖੋ High Court ਦੇ ਵਿੱਚ ਸੁਣਵਾਈ ਚੱਲ ਰਹੀ ਆ। ਗੱਲਾਂ ਦੋ ਨੇ, ਇੱਕ ਤੇ ਇਹ ਹੈ ਕਿ ਸ਼ੁਭਕਰਨ ਸਿੰਘ ਦੇ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਕਮੇਟੀ ਕੰਮ ਕਰੂਗੀ, ਯਾਨੀ High Court ਦੇ ਸਾਬਕਾ ਜਿਹੜੇ ਜਸਟਿਸ ਹੁੰਦੇ ਉਹਨਾਂ ਦੀ ਅਗਵਾਈ ਹੇਠ ਤਿੰਨ ਮੈਂਬਰੀ ਉਹ ਕਮੇਟੀ ਹੋਏਗੀ, ਜਾਂਚ ਪੜਤਾਲ ਚੱਲੇਗੀ।
ਹੂੰ ਹੂੰ
ਚਲੋ ਇਹ ਵੀ ਚੰਗੀ ਗੱਲ ਹੈ ਕਿਉਂਕਿ ਹੁਣ ਸਾਫ਼ ਹੋ ਚੁੱਕਾ ਹੈ। ਅੱਜ ਬਿਕਰਮਜੀਤ ਸਿੰਘ ਮਜੀਠੀਆ ਨੇ ਸ਼ੁਭਕਰਨ ਸਿੰਘ ਦੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਆ ਉਹ ਵਾਇਰਲ ਕਰ ਦਿੱਤੀ ਆ ਤੇ ਜਿਹਦੇ ਵਿੱਚ ਸਾਫ਼ ਲਿਖਿਆ ਹੋਇਆ ਕਿ ਮੌਤ ਦਾ ਕਾਰਨ ਜੋ ਗਨ ਸ਼ਾਟ ਹੈ ਤੇ ਜਿਹਦੇ ਵਿੱਚ ਮੈਟਲ ਪਾਇਆ ਗਿਆ, ਤਾਂ ਜਿਸ ਦਾ ਪਹਿਲਾਂ ਹੀ ਅੰਦੇਸ਼ਾ ਸੀਗਾ, ਜਿਸ ਦੀ ਪਹਿਲਾਂ ਹੀ ਕਿਤੇ ਨਾ ਕਿਤੇ ਚਰਚਾ ਸੀ, ਉਹ ਮਾਮਲਾ ਬਣਦਾ ਨਜ਼ਰ ਆ ਰਿਹਾ।
ਹੂੰ ਹੂੰ
ਤਾਂ ਉਧਰ ਇਸ ਮਾਮਲੇ ਦੇ ਵਿੱਚ ਜਿਹੜੀ ਪਟੀਸ਼ਨ ਪਈ ਸੀ ਉਹਦੇ ਤੇ High Court ਨੇ ਫੈਸਲਾ ਦੇ ਦਿੱਤਾ, ਪਰ ਦੂਸਰੇ ਪਾਸੇ ਨਾਲ ਕਿਸਾਨਾਂ ਦੀ ਖਿਚਾਈ ਬਹੁਤ ਕੀਤੀ ਆ, ਕਿਉਂਕਿ ਹਰਿਆਣਾ ਪ੍ਰਸ਼ਾਸਨ ਨੇ ਕੀ ਕੀਤਾ ਕਿ ਕੁਝ ਫੁਟੇਜ, ਕੁਝ ਵੀਡੀਓ ਜਿਹੜੀਆਂ ਸੀਗੀਆਂ ਉਹ ਕੋਰਟ ਦੇ ਅੰਦਰ ਪੇਸ਼ ਕਰ ਦਿੱਤੀਆਂ, ਜਿੱਥੇ ਦਿਖਾਇਆ ਜਾ ਰਿਹਾ ਕਿ ਇਹਨਾਂ ਦੇ ਕੋਲ ਹਥਿਆਰ ਨੇ ਪ੍ਰਦਰਸ਼ਨਕਾਰੀਆਂ ਦੇ ਕੋਲ, ਇੱਥੋਂ ਤੱਕ ਕਿ ਬੱਚਿਆਂ ਨੂੰ ਅੱਗੇ ਕੀਤਾ ਜਾ ਰਿਹਾ। ਇਹ ਤੇ ਆਪਣੇ ਇਹ ਵੀ ਬਹੁਤ ਹੈ ਨਾ ਕਿ ਉਹ ਬੱਚਾ ਵਿਚਾਰਾ ਅਣਭੋਲ ਹੁੰਦਾ, ਉਹਨੂੰ ਚਾਦਰ ਬਣਾ ਕੇ ਉਹਨੂੰ ਪੂਰਾ ਪੰਜਾਬੀ ਦਾ ਪ੍ਰਤੀਕ ਦਰਸਾ ਕੇ ਅੱਗੇ ਭੰਗੜਾ ਪਵਾ ਦਿੱਤਾ ਜਾਂਦਾ, ਫਿਰ ਰੀਲ ਬਣਾ ਦਿੱਤੀ ਜਾਂਦੀ, ਵਾਇਰਲ ਕੀਤੀ ਜਾਂਦੀ ਹੈ ਕਿ ਬਾਈ ਬੱਲੇ ਬੱਲੇ ਆ ਵੇਖੋ ਪੰਜਾਬ ਇਹ ਕਿਸੇ ਤੋਂ ਡਰਦਾ।
ਹੂੰ ਹੂੰ
ਤਾਂ ਇਸ ਤਰ੍ਹਾਂ ਦੀਆਂ ਹਰਕਤਾਂ ਹੋਈਆਂ ਨੇ ਉੱਥੇ।
ਹੂੰ ਜੀ।
ਸੋ ਲਿਹਾਜ਼ਾ ਫਿਰ ਜਦੋਂ ਇਹ ਸਾਰਾ ਕੁਝ ਕੋਰਟ ਦੇ ਸਾਹਮਣੇ ਆਇਆ, ਕੋਰਟ ਨੇ ਤੇ ਫਿਰ ਆਪਣੇ ਹਿਸਾਬ ਨਾਲ ਚੱਲਣਾ। ਉਹ ਕਹਿੰਦੇ ਕਿ ਕੀ ਤੁਸੀਂ ਜੰਗ ਲੜਨ ਜਾ ਰਹੇ ਜੇ, ਤੁਸੀਂ ਬੱਚਿਆਂ ਨੂੰ ਕਿਉਂ ਪ੍ਰਦਰਸ਼ਨ 'ਚ ਇਸਤੇਮਾਲ ਕਰ ਰਹੇ ਹੋ?
ਹੂੰ ਜੀ।
ਪ੍ਰੋਟੈਸਟ ਦੇ ਵਿੱਚ ਬਜ਼ੁਰਗਾਂ ਨੂੰ, ਬੱਚਿਆਂ ਨੂੰ ਤੁਸੀਂ ਢਾਲ ਦੇ ਤੌਰ ਤੇ ਕਿਉਂ ਇਸਤੇਮਾਲ ਕਰ ਰਹੇ ਜੇ? ਤੇ ਇੱਥੋਂ ਤੱਕ ਟਿੱਪਣੀ ਆ ਗਈ ਕਿ ਬਈ ਚਾਹੀਦਾ ਤਾਂ ਇਹ ਨਹੀਂ ਕਿ ਇਹਨਾਂ ਆਗੂਆਂ ਨੂੰ ਫੜ ਕੇ ਚੇਨਈ ਭੇਜ ਦਿੱਤਾ ਜਾਵੇ। ਬਹੁਤ ਵੱਡੀ ਟਿੱਪਣੀ ਸੀ ਇਹ ਜੀ ਜੀ High Court ਦੀ ਬਹੁਤ ਵੱਡੀ ਟਿੱਪਣੀ ਆ ਕਿ ਜਿਵੇਂ ਡਿਬਰੂਗੜ੍ਹ ਦੇ ਵਿੱਚ ਐਨ ਐਸ ਏ ਲਾ ਕੇ ਕੁਛ ਇੱਥੋਂ ਪੰਜਾਬ ਤੋਂ ਨੌਜਵਾਨ ਭੇਜ ਦਿੱਤੇ ਗਏ ਸੀਗੇ, ਠੀਕ ਵੈਸੀ ਟਿੱਪਣੀ ਆ ਕਿ ਕਿਉਂ ਨਾ ਇਹਨਾਂ ਆਗੂਆਂ ਨੂੰ ਫੜ ਕੇ ਤੇ ਚੇਨਈ ਭੇਜ ਦਿੱਤਾ ਜਾਵੇ।
ਹੂੰ ਹੂੰ ਹੂੰ। ਜੀ ਜੀ ਜੀ। ਹੂੰ।
ਤਾਂ ਹੁਣ ਇਹਦੇ ਤੇ ਕਿਸਾਨ ਆਗੂ ਆਪੋ ਆਪਣੇ ਪ੍ਰਤੀਕਰਮ ਜ਼ਰੂਰ ਦੇ ਰਹੇ ਆ, ਪਰ ਉੱਥੇ ਮਾਹੌਲ ਅੱਜ ਕਾਫੀ ਗਰਮ ਰਿਹਾ High Court ਦੇ ਵਿੱਚ।
ਹੂੰ। ਤੇ ਮਿੰਟੂ ਜੀ, raja warring ਦਾ ਇਹ ਕਹਿਣਾ ਵੀ ਮੁਹਾਲੀ ਕਹਿੰਦੇ ਹੁਣ ਗੈਂਗਸਟਰਸ ਦਾ ਹੱਬ ਬਣ ਗਿਆ, ਕੀ ਵੇਰਵਾ ਜੀ?
ਦੇਖੋ, ਅੱਜ ਇਹਨਾਂ ਨੇ ਜਿਹੜਾ ਮੁੱਦਾ ਚੁੱਕਿਆ ਸੀਗਾ, ਮੁੱਦਾ ਇਹੋ ਚੁੱਕਿਆ ਸੀਗਾ ਕਿ ਇੱਕ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਜਿਹੜੀ ਆ ਉਹਦੇ ਮੁਤਲਕ, ਤੇ ਦੂਸਰਾ ਇਹ ਕਿਹਾ ਕਿ ਇਸ ਇਲਾਕੇ ਦੇ ਵਿੱਚ ਮੁਹਾਲੀ ਹੈ, ਵੈਸੇ ਤਾਂ ਟਰਾਈ ਸਿਟੀ ਸਾਰਾ ਹੀ ਆਪਾਂ ਕਹਿ ਸਕਦੇ ਹਾਂ, ਪੰਚਕੂਲਾ ਵੀ ਉਹਦੇ 'ਚ ਆ ਜਾਂਦਾ ਆ, ਉਹਦੇ 'ਚ ਚੰਡੀਗੜ੍ਹ ਵੀ ਆ ਜਾਂਦਾ, ਹੁਣ ਤਾਂ ਜ਼ੀਰਕਪੁਰ ਵੀ, ਹੁਣ ਤਾਂ ਟਰਾਈ ਸਿਟੀ ਤੋਂ ਵੀ ਕੰਮ ਵੱਧ ਗਿਆ।
ਹੂੰ। ਜੀ।
ਤਾਂ ਉਹਦੇ 'ਚ ਕੀ ਹੈ ਕਿ ਆ ਪਿੱਛੇ ਜੇ ਵੀ ਆ ਦੋ ਚਾਰ ਦਿਨ ਪਹਿਲਾਂ ਵੀ ਉਹ ਡੋਗਰਾ ਮਾਰਿਆ ਸੀਗਾ ਇੱਥੇ, ਤੇ ਇਸ ਤੋਂ ਇਲਾਵਾ ਮੁਕਾਬਲੇ ਵੀ ਹੁੰਦੇ ਰਹਿੰਦੇ ਨੇ, ਫਿਰੌਤੀਆਂ ਕਲੱਬਾਂ ਚੋਂ, ਰੰਗਦਾਰੀਆਂ, ਗੁਰਲਾਲ ਬਰਾੜ ਦਾ ਕਤਲ ਵੀ ਹੈ, ਗੋਲਡੀ ਬਰਾੜ ਦਾ ਜਿਹੜਾ ਬ੍ਰਦਰ ਸੀਗਾ ਉਹਦਾ ਕਤਲ ਵੀ ਤੇ ਉੱਥੇ ਹੋਇਆ ਸੀਗਾ, ਯਾਨੀ ਗੈਂਗਵਾਰ ਵੀ ਉੱਥੇ ਚੱਲਦੀ ਰਹਿੰਦੀ ਹੈ, ਬਹੁਤ ਕੁਝ ਆ।
ਹੂੰ ਹੂੰ। ਜੀ। ਹੂੰ। ਜੀ।
ਤਾਂ ਇਹਨਾਂ ਨੇ ਇਸੇ ਚੀਜ਼ ਨੂੰ ਉਭਾਰਿਆ, ਇਹ ਕਹਿੰਦੇ ਕਿ ਫਿਰੌਤੀਆਂ ਦਾ ਦੌਰ ਜਿਹੜਾ ਆ ਉਹ ਚੱਲ ਰਿਹਾ ਹੈ। ਤਾਂ ਇਹਨਾਂ ਨੇ ਫਿਰੌਤੀ ਸ਼ਬਦ ਇਸਤੇਮਾਲ ਕੀਤਾ ਤੇ ਕਹਿੰਦੇ ਆ ਕਿ ਇਹਦੇ ਵਿੱਚ ਮੇਰੇ ਦੋਸਤਾਂ ਮਿੱਤਰਾਂ ਨੂੰ ਵੀ ਧਮਕੀਆਂ ਆ ਰਹੀਆਂ ਤੇ ਕੁਝ ਦੇ ਵੀ ਆਏ ਆ ਫਿਰੌਤੀ, ਇਹ ਵੀ ਇਹਨਾਂ ਨੇ ਦਾਅਵਾ ਕੀਤਾ ਹੈ।
ਹੂੰ ਹੂੰ। ਅੱਛਾ ਜੀ।
ਸਦਨ ਦੇ ਬਾਹਰ ਖਲੋ ਕੇ ਇਹਨਾਂ ਨੇ ਕਿਹਾ ਕਿ ਮੇਰੇ ਵੀ ਮਿੱਤਰਾਂ ਨੂੰ ਧਮਕੀਆਂ ਆਈਆਂ ਤੇ ਉਹਨਾਂ ਚੋਂ ਦੋ ਚਾਰਾਂ ਨੇ ਪੈਸੇ ਦੇ ਵੀ ਦਿੱਤੇ ਚੁੱਪ ਕਰਕੇ, ਕਹਿੰਦੇ ਰੌਲਾ ਪਾਉਣ ਦਾ ਫਾਇਦਾ ਕੀ ਹੈ।
ਹੂੰ।
ਯਾਨੀ ਲਾਅ ਐਂਡ ਆਰਡਰ ਦਾ ਮੁੱਦਾ ਉਭਾਰਦਿਆਂ ਉਹਨਾਂ ਨੇ ਇੱਕ ਨਵਾਂ ਖੁਲਾਸਾ ਕਰ ਦਿੱਤਾ ਕਿ ਉਹਨਾਂ ਦੇ ਦੋਸਤ ਵੀ ਰੰਗਦਾਰੀ ਦੇ ਕੇ ਆਏ ਆ।
ਜੀ।
ਵੈਸੇ ਤੇ ਇਹਦੇ 'ਚ ਕੋਈ ਸ਼ੱਕ ਨਹੀਂ, ਕਿਉਂਕਿ ਭੂਗੋਲਿਕ ਤੌਰ ਤੇ ਜੇ ਤੁਸੀਂ ਵੇਖੋਗੇ ਚੰਡੀਗੜ੍ਹ ਇੱਕ ਯੂਟੀ ਆ, ਫਿਰ ਇਸ ਤੋਂ ਇਲਾਵਾ ਹਿਮਾਚਲ ਨਾਲ ਲੱਗਦਾ ਆ, ਦੂਸਰੇ ਪਾਸੇ ਹਰਿਆਣਾ ਨਾਲ ਲੱਗਦਾ, ਪੰਜਾਬ ਤੇ ਹੈਗਾ ਹੀ ਹੈਗਾ।
ਹੂੰ ਹੂੰ। ਜੀ।
ਸੋ ਇਸ ਵਾਸਤੇ ਉਹ ਅਪਰਾਧੀਆਂ ਦੀ ਸ਼ਰਨਗਾਹ ਤੇ ਹੈ, ਇਹ ਤੇ ਮੰਨਣਾ ਹੀ ਪਊਗਾ।
ਜੀ।
ਹਾਰਡਕੋਰ ਕ੍ਰਿਮੀਨਲ ਜਿਹੜੇ ਆ ਉਹਨਾਂ ਦਾ ਇੱਕ ਟਿਕਾਣਾ ਤੇ ਹੈਗਾ, ਤੇ ਉਹਦੇ ਵਾਸਤੇ ਤੇ ਫਿਰ ਇਹੋ ਹੀ ਆ ਕਿ ਵੇਖੋ, ਪਹਿਲਾ ਸਵਾਲ ਤੇ ਇਹ ਹੋਏਗਾ ਵੜਿੰਗ ਸਾਹਿਬ ਨੂੰ ਕਿ ਤੁਹਾਡੀ ਵੀ ਸਰਕਾਰ ਰਹੀ ਆ, ਕਿ ਉਦੋਂ ਉੱਥੇ ਕ੍ਰਾਈਮ ਫ੍ਰੀ ਜ਼ੋਨ ਤੁਸੀਂ ਡਿਕਲੇਅਰ ਕਰ ਰੱਖਿਆ ਸੀਗਾ?
ਹੂੰ ਹੂੰ।
ਤੇ ਦੂਜੀ ਗੱਲ ਇਹ ਆ ਕਿ ਜੇ ਹੁਣ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਯਾਰ, ਤੁਸੀਂ ਸਾਰੇ ਸਿਆਣੇ ਬਿਆਣੇ ਬੰਦੇ ਹੋ, ਤਾਂ ਕਿਉਂ ਨਹੀਂ ਇਹੋ ਜਿਹੀ ਕੋਈ ਤਜਵੀਜ਼ ਲੈ ਕੇ ਆਉਂਦੇ ਕਿ ਇਹ ਜਿਹੜਾ ਇੰਟਰਸਟੇਟ ਮਾਮਲਾ ਬਣ ਜਾਂਦਾ ਕਿ ਇਹਦੇ 'ਚ ਕੋਆਰਡੀਨੇਸ਼ਨ ਜਿਹੜਾ ਬਿਹਤਰ ਹੋਵੇ ਪੁਲਿਸ ਪਾਰਟੀ ਦਾ, ਜਾਂ ਜੋ ਸੂਚਨਾਵਾਂ ਦਾ ਆਦਾਨ ਪ੍ਰਦਾਨ ਆਪਾਂ ਕਹਿੰਦੇ ਹਾਂ ਕਿ ਉਹ ਤਾਲਮੇਲ ਬਿਹਤਰ ਬਣੇ, ਤਾਂ ਹੀ ਤੁਸੀਂ ਬੰਦੇ ਛੇਤੀ ਫੜ ਸਕਦੇ ਹੋ।
ਜੀ।
ਨਹੀਂ ਤਾਂ ਇੱਕ ਸ਼ਹਿਰ ਚੋਂ ਨਿਕਲਦੇ ਨਾਲ ਦੂਜੇ 'ਚ ਵੜ ਜਾਂਦੇ ਆ, ਦੂਜੇ ਚੋਂ ਨਿਕਲਦੇ ਤੀਜੇ 'ਚ ਵੜ ਜਾਂਦੇ ਆ, ਤੇ ਉਹਦੇ ਨਾਲ ਕੀ ਆ, ਇੱਕ ਪਾਸੇ ਯੂਟੀ ਆ, ਦੂਸਰੇ ਪਾਸੇ ਹਰਿਆਣਾ, ਤੀਸਰੇ ਪਾਸੇ ਪੰਜਾਬ ਦਾ ਸ਼ਹਿਰ ਆ ਜਾਂਦਾ, ਤਾਂ ਉਹ ਸਮੱਸਿਆਵਾਂ ਹੈਗੀਆਂ ਨੇ।
ਜੀ। ਮਿੰਟੂ ਜੀ, randeep hooda ਹਰਿਆਣਾ ਤੋਂ ਰਾਜਨੀਤੀ ਵਿੱਚ ਉਤਰ ਸਕਦੇ ਨੇ ਜੀ, ਇਹ ਸੁਣਨ ਨੂੰ ਮਿਲ ਰਿਹਾ ਹੁਣ?
ਦੇਖੋ, ਬਹੁਤ ਸਾਰੇ ਲੋਕਾਂ ਨੂੰ ਪਤਾ ਹੋਏਗਾ ਕਿ randeep hooda ਜਾਟ ਹੈ।
ਜੀ।
ਬਹੁਤ ਲੋਕਾਂ ਨੂੰ ਇਹ ਵੀ ਪਤਾ ਹੋਏਗਾ ਕਿ randeep hooda ਆਸਟ੍ਰੇਲੀਆ 'ਚ ਰਹਿ ਕੇ ਆਇਆ, ਪਰ ਬਹੁਤ ਘੱਟ ਲੋਕਾਂ ਨੂੰ ਇਸ ਗੱਲ ਦਾ ਇਲਮ ਹੋਏਗਾ ਕਿ ਇਹਦੀ ਜਿਹੜੀ ਮਾਤਾ ਸੀ ਆਸ਼ਾ ਹੁੱਡਾ, ਉਹ ਭਾਰਤੀ ਜਨਤਾ ਪਾਰਟੀ ਦੀ ਬਹੁਤ ਘਾਗ ਨੇਤਨੀ ਆ ਤੇ ਮਹਿਲਾ ਮੋਰਚਾ ਦੀ ਉਹ ਪ੍ਰਧਾਨ ਵੀ ਰਹੀ ਆ।
ਜੀ। ਜੀ।
ਸੋ ਇਸ ਕਰਕੇ ਇਹ ਅਫਵਾਹਾਂ ਇਕੱਲੀਆਂ ਸਿਆਸੀ ਚਰਚਾਵਾਂ ਹੀ ਨਹੀਂ ਹੈ। ਦਰਅਸਲ ਕੀ ਹੈ ਕਿ ਇੱਕ ਮੈਂ ਸੁਣ ਰਿਹਾ ਸੀਗਾ ਵਰਜ਼ਨ ਵੀ, ਉਹਦੇ ਵਿੱਚ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਕਹਿ ਰਹੇ ਆ ਕਿ ਬਿਲਕੁਲ ਜੀ ਆਫਰ ਮਿਲ ਗਿਆ ਪਾਰਟੀ, ਪਰ ਅੰਤਮ ਫੈਸਲਾ ਜਿਹੜਾ ਹੈ ਉਹ ਸਾਡਾ ਬੇਟਾ ਹੀ ਲਵੇਗਾ।
ਹੂੰ ਹੂੰ
ਭਾਵ ਇਹ ਆ ਕਿ ਆਫਰ ਮਿਲ ਚੁੱਕਾ। ਦਰਅਸਲ ਕੀ ਹੈ ਕਿ ਇਹਨੂੰ ਉਤਾਰਿਆ ਜਾ ਸਕਦਾ ਰੋਹਤਕ ਸੀਟ ਤੋਂ, ਤੇ ਰੋਹਤਕ ਸੀਟ ਤੇ ਕੀ ਹੈ ਕਿ ਇੱਕ ਦਮਦਾਰ ਚਿਹਰਾ ਇਹਨਾਂ ਨੂੰ ਚਾਹੀਦਾ। ਜਾਟ ਵੈਸੇ ਵੀ ਇਹਨਾਂ ਤੋਂ ਥੋੜ੍ਹੇ ਜਿਹੇ ਨਾਖੁਸ਼ ਹੈ, ਤੁਹਾਨੂੰ ਪਤਾ ਹੀ ਹੈ ਕਿਸਾਨ ਖਾਸ ਤੌਰ ਤੇ, ਤਾਂ ਇਹਨਾਂ ਨੂੰ ਇੱਕ ਦਮਦਾਰ ਚਿਹਰੇ ਦੀ ਜ਼ਰੂਰਤ ਆ ਜਿਹੜਾ ਹੋਵੇ ਵੀ ਜਾਟ। ਤੇ ਦੂਸਰੀ ਗੱਲ ਇਹ ਆ ਕਿ ਉੱਥੇ ਦੀਪਿੰਦਰ ਹੁੱਡਾ ਦਾ ਮੁਕਾਬਲਾ ਕਰਨਾ ਹੈ, ਤਾਂ ਇਹ ਵੀ ਇੱਕ ਬਹੁਤ ਵੱਡੀ ਗੱਲ ਆ ਨਾ।
ਜੀ। ਹੂੰ ਹੂੰ ਜੀ।
ਇਸ ਵਾਸਤੇ ਇਹਨਾਂ ਨੇ ਚਿਹਰਾ ਤੇ ਤਲਾਸ਼ਿਆ। ਵੈਸੇ ਉਦੋਂ ਹੀ ਪਤਾ ਲੱਗ ਗਿਆ ਸੀਗਾ ਕਿ ਜਦੋਂ ਇਹਨੇ ਸਾਵਰਕਰ ਫਿਲਮ ਸਾਈਨ ਕੀਤੀ ਆ ਤਾਂ ਪਤਾ ਲੱਗ ਗਿਆ ਸੀ, ਪਰ ਹੁਣ ਉਹਨਾਂ ਪੰਜਾਬੀਆਂ ਦਾ ਆਪਾਂ ਕੀ ਕਰੀਏ ਵਿਚਾਰਿਆਂ ਦਾ ਜਿਨ੍ਹਾਂ ਨੇ ਪੋਸਟਾਂ ਬਹੁਤ ਪਾਈਆਂ ਇਹਦੇ ਹੱਕ 'ਚ,
ਜੀ ਜੀ
ਸਿੱਖੀ ਪ੍ਰੇਮ ਨੂੰ ਲੈ ਕੇ ਉਹ ਹੁਣ ਕਿੱਧਰ ਨੂੰ ਜਾਣਗੇ, ਸਮਝ ਤੋਂ ਪਰੇ ਦੀ ਗੱਲ ਆ, ਕਿਉਂਕਿ ਇਹਨੂੰ ਤਾਂ ਬਹੁਤ ਚਾਹੁੰਦੇ ਸੀ ਲੋਕ, ਪਰ ਇੱਧਰ ਸਾਵਰਕਰ ਫਿਲਮ ਕੀਤੀ, ਉੱਧਰੋਂ ਇਹ ਖਬਰ ਆ ਗਈ ਆ।
ਜੀ।
ਤਾਂ ਖੈਰ ਅੰਤਮ ਫੈਸਲਾ ਤਾਂ ਬਈ ਇਹਨਾਂ ਨੇ ਲੈਣਾ ਹੈ, randeep hooda ਜਾਂ ਇਹਦੀ ਫੈਮਿਲੀ ਨੇ, ਪਰ ਇਹਦੀ ਚਰਚਾ ਭਰਪੂਰ ਆ ਕਿ ਦੀਪਿੰਦਰ ਹੁੱਡਾ ਦੇ ਮੁਕਾਬਲੇ ਭਾਰਤੀ ਜਨਤਾ ਪਾਰਟੀ ਰਣਦੀਪ ਨੂੰ ਤਿਆਰ ਕਰਨ 'ਚ ਲੱਗੀ ਹੋਈ।
ਜੀ। ਤੇ ਮਿੰਟੂ ਜੀ, ਅੱਜ ਦੀ ਖੁਸ਼ਨੁਮਾ ਖਬਰ ਕੀ ਹੈ ਜੀ?
ਦੇਖੋ, ਖੁਸ਼ਨੁਮਾ ਖਬਰ ਜਿਹੜੀ ਹੈ ਉਹ ਮੈਡੀਕਲ ਸਾਇੰਸ ਨਾਲ ਜੁੜੀ ਆ, ਮੈਡੀਕਲ ਦੀ ਦੁਨੀਆ ਨਾਲ ਜੁੜੀ ਹੈ। ਬਹੁਤ ਵੱਡਾ ਚਮਤਕਾਰ ਹੋਇਆ ਇੰਡੀਆ ਦੇ ਵਿੱਚ।
ਹੂੰ
ਸਰ ਗੰਗਾ ਰਾਮ ਹਸਪਤਾਲ ਦਿੱਲੀ ਦਾ ਸਭ ਨੇ ਸੁਣਿਆ ਹੋਵੇਗਾ, ਤਾਂ ਇਹਦੇ ਵਿੱਚ ਦਿੱਲੀ ਦਾ ਪਹਿਲਾ ਸਫਲ ਹੈਂਡ ਟ੍ਰਾਂਸਪਲਾਂਟ ਕੀਤਾ ਗਿਆ। ਪੰਤਾਲੀ ਸਾਲਾ ਵਿਅਕਤੀ ਸੀ, ਟ੍ਰੇਨ ਹਾਦਸੇ 'ਚ ਦੋਨੇ ਹੱਥ ਵੱਢੇ ਗਏ ਸਨ, ਤਾਂ ਅੱਜ ਉਹਨੂੰ ਹੱਥ ਲਾ ਦਿੱਤੇ ਗਏ।
ਅੱਛਾ ਜੀ।
ਡਾਕਟਰਾਂ ਨੇ ਕਿਹਾ ਕਿ ਬਹੁਤ ਜਲਦੀ, ਇਹ ਪੇਂਟਰ ਹੈ, ਬਹੁਤ ਜਲਦੀ ਕਹਿੰਦੇ ਕਿ ਦੀਵਾਰ ਤੇ ਬੁਰਸ਼ ਮਾਰਦਾ ਨਜ਼ਰ ਆਏਗਾ। ਪਰ ਡਾਕਟਰਾਂ ਦਾ ਕ੍ਰੈਡਿਟ ਤਾਂ ਹੈ ਹੀ ਹੈ, ਇਸ ਦੇ ਨਾਲ ਡਾਕਟਰਾਂ ਨੇ ਕ੍ਰੈਡਿਟ ਦਿੱਤਾ ਉਸ ਔਰਤ ਨੂੰ ਜਿਹਦਾ ਬ੍ਰੇਨ ਡੈਡ ਹੋ ਗਿਆ ਸੀਗਾ ਤੇ ਜਿਹਨੇ ਅੰਗਦਾਨ ਦਿੱਤੇ ਆ।
ਹੂੰ
ਸੋ ਇਹ ਕਹੀਏ ਕਿ ਸਿਹਤ ਵਿਗਿਆਨ ਦੇ, ਸਿਹਤ ਜਗਤ ਦੇ ਪੱਖੋਂ ਬਹੁਤ ਵੱਡੀ ਖਬਰ।
ਜੀ ਜੀ।